ਵਾਰਡ ਨੰਬਰ ਉੱਨੀ ਦੇ ਇੰਚਾਰਜ ਸ਼੍ਰੀ ਸੰਜੀਵ ਕੁਮਾਰ ਅਰੋੜਾ ਜੀ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਸੇਵਾ ਨਿਭਾ ਰਹੇ ਹਨ, ਇਸੇ ਲੜੀ ਦੇ ਤਹਿਤ ਰੇਲਵੇ ਰੋਡ ਦੀ ਸੜਕ ਕਾਫੀ ਟਾਈਮ ਤੋਂ ਖਰਾਬ ਸੀ ਅਤੇ ਟੁੱਟੀ ਫੁੱਟੀ ਵੀ ਹੋਈ ਸੀ। ਇਸ ਮੌਕੇ ਤੇ ਮੌਕੇ ਦੇ ਦੁਕਾਨਦਾਰਾਂ ਨੇ ਲਿਖਤੀ ਰੂਪ ਵਿੱਚ ਸੰਜੀਵ ਕੁਮਾਰ ਅਰੋੜਾ ਜੀ ਨੂੰ ਮੰਗ ਪੱਤਰ ਦਿੱਤਾ ਅਤੇ ਸੜਕ ਬਣਾਉਣ ਦੀ ਗੁਹਾਰ ਲਗਾਈ। ਇਸ ਮੌਕੇ ਤੇ ਐਮਐਲਏ ਡਾਕਟਰ ਹਰਜੋਤ ਕਮਲ ਅਤੇ ਕਮਿਸ਼ਨਰ ਅਨੀਤਾ ਦਰਸ਼ੀ ਅਤੇ ਇਹਨਾਂ ਸਾਰਿਆਂ ਨੂੰ ਦੀਵਾਲੀ ਦਾ ਤੋਹਫਾ ਦਿੱਤਾ ਗਿਆ ਅਤੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵੀ ਕੀਤਾ ਗਿਆ। ਇਸ ਮੌਕੇ ਤੇ Seven Plus ਦੀ ਟੀਮ ਨੇ ਸੰਜੀਵ ਕੁਮਾਰ ਅਰੋੜਾ ਜੀ ਨਾਲ ਇੱਕ ਖਾਸ ਮੁਲਾਕਾਤ ਵੀ ਕੀਤੀ। ਆਓ ਮਾਰਦੇ ਹਾਂ ਨਜ਼ਰ ਰੇਲਵੇ ਰੋਡ ਦੇ ਵਿਕਾਸ ਕਾਰਜ ਦੀ।
ਨਮਸਕਾਰ, ਮੈਂ ਰਾਜਪਾਲ ਠਾਕੁਰ, ਰੇਲਵੇ ਰੋਡ ਮੋਗਾ ਤੋਂ। ਅ, ਰੇਲਵੇ ਰੋਡ ਤੇ ਮੇਰਾ ਆਫਿਸ ਹੈ ਸਵਾਸਤਿਕ ਪ੍ਰੋਪਰਟੀ ਐਡਵਾਈਜ਼ਰ ਦੇ ਨਾਂ ਤੇ। ਪਿਛਲੇ ਪੰਜ ਸਾਲਾਂ ਤੋਂ ਮੇਰਾ ਇੱਥੇ ਆਫਿਸ ਹੈ ਤੇ ਮੈਂ ਪਿਛਲੇ ਪੰਜ ਸਾਲਾਂ ਤੋਂ ਇਹ ਵੀ ਦੇਖ ਰਿਹਾ ਕਿ ਜੋ ਰੇਲਵੇ ਰੋਡ ਹੈ, ਇਹਦਾ ਇੰਨਾ ਬੇੜਾ ਗਰਕ ਹੋਇਆ ਪਿਆ, ਬੁਰਾ ਹਾਲ ਹੈ, ਇੰਨੇ ਖੱਡੇ ਇਹਦੇ 'ਚ ਕਿ ਤੁਸੀਂ ਪੁੱਛੋ ਹੀ ਨਾ। ਜਦੋਂ ਕੋਈ ਇੱਥੋਂ ਵਹੀਕਲ ਨਿਕਲਦਾ ਹੈ ਤੇ ਇੰਨੀ ਮਿੱਟੀ ਉੱਡਦੀ ਹੈ ਉਹ ਖੱਡੇ ਹੋਣ ਕਰਕੇ ਵੀ ਸਾਡੀਆਂ ਦੁਕਾਨਾਂ ਭਰ ਜਾਂਦੀਆਂ। ਔਰ ਖਾਸ ਕਰਕੇ ਤੁਸੀਂ ਮੇਰੇ ਆਫਿਸ ਦੇ ਬਾਹਰ ਹੀ ਦੇਖੋਗੇ, ਇੰਨੇ ਵੱਡਾ ਖੱਡਾ ਸੀ ਇੱਥੇ ਕਿ ਕਈ ਵਾਰੀ ਮਾਤਾ ਭੈਣ ਨਿਕਲਦੀਆਂ ਸੀ ਸਕੂਟਰੀ ਤੇ ਤੇਜ਼ੀ ਨਾਲ ਤੋਂ ਇੱਥੇ ਡਿੱਗੀਆਂ। ਮੈਂ ਕਈ ਵਾਰੀ ਆਪ ਚੱਕਿਆ ਉਹਨਾਂ ਨੂੰ ਔਰ ਉਹਨਾਂ ਦੇ ਸੱਟਾਂ ਵੱਜੀਆਂ। ਕਈ ਵਾਰੀ ਬਜ਼ੁਰਗ ਸਕੂਟਰ ਤੇ ਮੋਟਰਸਾਈਕਲ ਤੇ ਗਏ ਹੈ, ਉਹਨਾਂ ਦੇ ਸੱਟਾਂ ਵੱਜਦੇ ਦੇਖਿਆ। ਤੇ ਫਿਰ ਕੁਝ ਟਾਈਮ ਪਹਿਲਾਂ ਮੈਨੂੰ ਹਫ਼ਤਾ ਕੁ ਪਹਿਲਾਂ ਸੰਜੀਵ ਅਰੋੜਾ ਜੀ ਮਿਲੇ। ਮੈਂ ਉਹਨੂੰ ਕਿਹਾ, ਸੰਜੀਵ ਜੀ, ਤੁਸੀਂ ਕਰਵਾਓ ਕੁਛ, ਇਹ ਰੇਲਵੇ ਰੋਡ ਦਾ ਹੋ ਸਕਦਾ ਹੈ ਤਾਂ। ਉਹਨੇ ਕਿਹਾ ਜੀ ਕਰਵਾ ਕੇ ਜ਼ਰੂਰ ਦੇਵਾਂਗੇ। ਤੇ ਅੱਜ ਹਲੇ ਹਫ਼ਤਾ ਕੁ ਹੋਇਆ ਹੈ ਤੇ ਮੈਂ ਦੇਖਦਾ ਵੀ ਰੇਲਵੇ ਰੋਡ ਦਾ ਕੰਮ ਸੀ ਜਿਹੜਾ ਸ਼ੁਰੂ ਹੋ ਗਿਆ। ਤੇ ਮੈਂ ਸੰਜੀਵ ਅਰੋੜਾ ਜੀ, ਡਾਕਟਰ ਹਰਜੋਤ ਕਮਲ ਮੋਗਾ ਦੇ ਜਿਹੜੇ ਐਮ ਐਲ ਏ ਹੈ ਤੇ ਮੈਡਮ ਅਨੀਤਾ ਦਰਸ਼ੀ ਜੀ ਜੋ ਨਗਰ ਨਿਗਮ ਦੇ ਕਮਿਸ਼ਨਰ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਰੇਲਵੇ ਰੋਡ ਦਾ ਕੋਡ ਸੀ ਉਹਦੇ ਤੇ ਉਹਨਾਂ ਨੇ ਸਾਡੀ ਸੁਣਵਾਈ ਕੀਤੀ ਔਰ ਆਹ ਰੇਲਵੇ ਰੋਡ ਦਾ ਕੋਡ ਉਹ ਕੱਢਣ ਲੱਗੇ ਹੈ। ਤੇ ਸਾਨੂੰ ਉਮੀਦ ਹੈ ਵੀ ਇਹ ਜਿਹੜੀ ਸੜਕ ਐਤਕੀ ਬਣਨ ਵਾਲੀ ਬੜੀ ਵਧੀਆ ਬਣੂਗੀ ਤੇ ਆਉਣ ਵਾਲੇ ਪੰਜ ਸੱਤ ਸਾਲ ਕੱਢੂਗੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਮੈਂ ਵਿਮਲ ਜੈਨ, ਅ, ਨਿਵਾਸੀ ਵਾਰਡ ਨੰਬਰ ਉੱਨੀ। ਮੈਂ ਸ਼੍ਰੀ ਸ਼੍ਰੀ ਸੰਜੀਵ ਅਰੋੜਾ ਜੀ ਦਾ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਦੇ ਸਦਕੇ ਕਰਕੇ ਆ ਸਾਡਾ ਰੇਲਵੇ ਰੋਡ ਤੇ ਬਹੁਤ ਦੇਰ ਤੋਂ ਸੜਕ ਟੁੱਟੀ ਹੋਈ ਸੀਗੀ। ਇਹੀ ਨਹੀਂ ਪਤਾ ਲੱਗਦਾ ਸੀ ਸੜਕ 'ਚ ਟੋਆ ਕਿ ਟੋਏ 'ਚ ਸੜਕ ਹੈ। ਸੈਕਿੰਡ ਨੰਬਰ ਤੇ ਹਰਜੋਤ ਕਮਲ ਜੀ ਦਾ ਦਿਲੋਂ ਤਹਿ ਧੰਨਵਾਦ ਹੈ, ਜਿਨ੍ਹਾਂ ਨੇ ਕਹਿੰਦਾ ਮਤਲਬ ਇਸ ਚੀਜ਼ ਨੂੰ ਸਾਡੀ ਪੁਕਾਰ ਸੁਣੀ। ਤੀਸਰਾ ਨੰਬਰ ਤੇ ਮੈਡਮ ਨੀਤਾ ਦਰਸ਼ੀ ਦਾ, ਜਿਨ੍ਹਾਂ ਨੇ ਆਪ ਆ ਕੇ ਸੜਕ ਦਾ ਉਦਘਾਟਨ ਕੀਤਾ ਇਹਦਾ ਨਿਰਮਾਣ ਵਾਸਤੇ। ਤੇ ਅਗਾਂਹ ਵੀ ਅਸੀਂ ਸੰਜੀਵ ਅਰੋੜਾ ਤੇ ਸਪੈਸ਼ਲ ਸਪੈਸ਼ਲ thanks ਹੈ ਕਿ ਅਗਾਂਹ ਵੀ ਸਾਡੇ ਨਾਲ ਹਰ ਮੁਸੀਬਤ 'ਚ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹਿਣਗੇ। ਅੱਜ ਵੀ ਉਹਨਾਂ ਨੇ ਇੱਕ ਸੀਵਰ ਦਾ ਢੱਕਣ ਟੁੱਟਿਆ ਪਿਆ ਸੀਗਾ, ਸਪੈਸ਼ਲ ਰਖਵਾ ਕੇ ਗਏ ਆ ਦੂਸਰਾ ਮੇਰੇ ਮੇਰੇ ਫੋਨ ਕਰਨ ਤੇ। ਤੇ ਸਾਨੂੰ ਉਮੀਦ ਹੈ ਵੀ ਸੰਜੀਵ ਅਰੋੜਾ ਜੀ ਇਸ ਵਾਰਡ ਦੀ ਸੇਵਾ ਕਰਦੇ ਨੇ, ਵਾਰਡ ਵਾਲੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹਿਣਗੇ।
ਮੇਰਾ ਨਾਮ ਮੋਹਿਤ ਜਿੰਦਲ, ਮੈਂ ਰੇਲਵੇ ਰੋਡ ਦਾ ਵਾਸੀ ਹਾਂ। ਪਿਛਲੇ ਚਾਰ ਪੰਜ ਸਾਲਾਂ ਤੋਂ ਸਾਡੀ ਰੇਲਵੇ ਰੋਡ ਸੜਕ ਦਾ ਬਹੁਤ ਹੀ ਬੁਰਾ ਹਾਲ ਸੀ, ਜਿਹੜਾ ਕਿ ਹੁਣ ਸਾਡੇ ਡਾਕਟਰ ਸਾਹਿਬ ਹਰਜੋਤ ਕਮਲ ਨੇ ਵੀ ਇਹ ਸੜਕ ਉਪਰਾਲਾ ਕੀਤਾ ਹੈ, ਵਧੀਆ ਬਣ ਗਈ ਹੈ। ਮੈਡਮ ਖਾਸ ਕਰਕੇ ਅਨੀਤਾ ਦਰਸ਼ੀ ਮੈਡਮ ਦਾ, ਸਾਡੇ ਜਿਹੜੇ ਕਮਿਸ਼ਨਰ ਮੈਡਮ ਹੈ ਤੇ ਸੰਜੀਵ ਅਰੋੜਾ ਜੀ, ਇਹਨਾਂ ਦੇ ਉਪਰਾਲੇ ਕਰਕੇ ਸਾਡੀ ਸੜਕ ਕੰਪਲੀਟ ਹੋਈ ਹੈ। ਅਸੀਂ ਬਹੁਤ ਧੰਨਵਾਦੀ ਹਾਂ।
ਵੈਸੇ ਤਾਂ ਅ, ਪਹਿਲਾਂ ਤਾਂ ਜਿਹੜੀ ਤੁਸੀਂ ਤਿਉਹਾਰਾਂ ਦੀ ਗੱਲ ਕੀਤੀ ਹੈ, ਮੈਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ।
ਇਸ ਵਾਰੀ ਹਾਲਾਂਕਿ ਜਿਹੜਾ ਵੀਹ ਸੌ ਵੀਹ ਚੜ੍ਹਿਆ, ਬੜਾ ਮੰਦਭਾਗਾ ਸਾਲ ਹੈਗਾ, ਸਾਰੇ ਸੰਸਾਰ ਦੇ ਵਿੱਚ ਬੜੀ ਤਬਾਹੀ ਹੋਈ ਹੈ। ਸਾਡੇ ਵੀ ਬਹੁਤ ਸਾਰੇ ਨਜ਼ਦੀਕੀ ਸਾਥੀ ਜਿਹੜੇ ਸਾਡੇ ਕੋਲੋਂ ਚਲੇ ਗਏ। ਦੀਵਾਲੀ ਵੀ ਇਸ ਵਾਰੀ ਤਾਂ ਕਾਲੀ ਦੀਵਾਲੀ ਵਰਗੀ ਹੈ, ਪਰ ਮੈਂ ਆਸ ਕਰਦਾ, ਅਰਦਾਸ ਵੀ ਕਰਦਾ ਕਿ ਆਉਣ ਵਾਲਾ ਜਿਹੜਾ ਵਰ੍ਹਾ ਹੈਗਾ ਉਹ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਜਿੱਥੇ ਵਿਕਾਸ ਦੀ ਗੱਲ ਤੁਸੀਂ ਕੀਤੀ ਆ, ਇਹ ਤਾਂ ਮੇਰਾ ਮੁੱਢਲਾ ਫਰਜ਼ ਬਣਦਾ ਵਿਧਾਇਕ ਹੋਣ ਦੇ ਨਾਤੇ, ਔਰ ਜਦੋਂ ਤੋਂ ਮੇਰੇ ਕੋਲ ਕਾਰਪੋਰੇਸ਼ਨ ਦਾ ਚਾਰਜ ਆਇਆ, ਮੈਂ ਉਦੋਂ ਤੋਂ ਹੀ ਇਸ ਗੱਲ ਲਈ ਤਤਪਰ ਸੀਗਾ। ਜਿੰਨੀਆਂ ਵੀ ਸੜਕਾਂ, ਜਿੰਨੀਆਂ ਗਲੀਆਂ, ਜੋ ਕੁਛ ਹੈਗਾ ਉਹ ਕੰਮ ਕਰੀ ਜਾਂਦੇ ਆ। ਵਿੱਚ ਦੀ ਕਰੋਨੇ ਦੀ ਮਹਾਂਮਾਰੀ ਕਰਕੇ ਕੁਛ ਡਿਲੇ ਹੋ ਗਿਆ, ਬਾਕੀ ਜਿਹੜਾ ਹੁਣ ਰਹਿੰਦਾ ਆ ਉਹ ਸਾਰਾ ਬੜੀ ਤੇਜ਼ੀ ਦੇ ਨਾਲ ਸਾਰੀਆਂ ਸੜਕਾਂ ਲੱਗਿਆ ਪਿਆ। ਔਰ ਆਮ ਤੌਰ 'ਤੇ ਪਹਿਲਾਂ ਵੱਡੀ ਗੱਲ ਇਹ ਸੀਗੀ ਕਿ ਜਿੰਨੇ ਵੀ ਐਮ ਸੀ ਸਾਹਿਬਾਨ ਸੀਗੇ ਉਹ ਆਪਣੇ ਆਪਣੇ ਵਾਰਡਾਂ ਦੇ ਵਿੱਚ ਆਪਣਾ ਆਪਣਾ ਕੰਮ ਕਰਾਉਂਦੇ ਹੁੰਦੇ ਸੀਗੇ। ਮੇਰਾ ਐਮ ਐਲ ਏ ਹੋਣ ਦੇ ਨਾਤੇ ਸਾਰੇ ਸ਼ਹਿਰ ਲਈ, ਸਾਰੇ ਹਲਕੇ ਲਈ ਫਰਜ਼ ਬਣਦਾ। ਸੋ ਜਿਹੜੀ ਰੇਲਵੇ ਰੋਡ ਆ, ਗਾਂਧੀ ਰੋਡ ਆ, ਚਾਹੇ ਗੁਰੂ ਨਾਨਕ ਕਾਲਜ ਦੀ ਰੋਡ ਆ, ਦੂਜੀ ਖਾਲਸਾ ਰੋਡ ਆ, ਮੇਨ ਬਾਜ਼ਾਰ ਵਾਲੀਆਂ ਸੜਕਾਂ ਹੈਗੀਆਂ, ਜ਼ੀਰਾ ਰੋਡ, ਅੰਮ੍ਰਿਤਸਰ ਰੋਡ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਚੌਦਾਂ 'ਚ ਪੂਰੀ ਹੋਣੀ ਸੀਗੀ, ਉਹ ਵੀ ਨੈਸ਼ਨਲ ਹਾਈਵੇ ਦੇ ਜਿਹੜੀਆਂ ਸਰਵਿਸ ਲੇਨਸ ਹੈ ਉਹ ਸਾਰੀਆਂ ਠੀਕ ਹੋ ਗਈਆਂ, ਔਰ ਮੈਂ ਦੋ ਕਰੋੜ ਰੁਪਈਆ ਲਾ ਕੇ ਹੁਣ ਉਹਨਾਂ ਦੇ ਨਾਲ ਇੰਟਰਲੋਕ ਟਾਈਲਾਂ ਵੀ ਲਵਾਉਣ ਲੱਗਿਆ।
ਜੀ।
ਇੱਕ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਹੈ ਕਿ ਅੱਜ ਕੱਲ੍ਹ ਹੱਡਾ ਰੋੜੀ ਦੇ ਠੇਕੇ ਨਹੀਂ ਜਾਂਦੇ, ਅਤੇ ਉਹਦੇ ਕਰਕੇ ਜਿੰਨੇ ਵੀ ਕੋਈ ਪਸ਼ੂ ਮਰਦੇ ਆ ਉਹ ਸੜਕਾਂ 'ਤੇ ਹੀ ਰੁਲਦੇ ਰਹਿੰਦੇ ਆ। ਇਨਸੈਨਰੇਟਰ ਅਸੀਂ ਲਾਈ ਹੈਗੀ ਆ, ਪੱਚੀ ਤੀਹ ਲੱਖ ਦੀ ਮਸ਼ੀਨ ਹੈ, ਜਿਹਦੇ ਨਾਲ ਉਹ ਜਾਨਵਰ ਜਿਹੜੇ ਆ ਉਹਨਾਂ ਦੀ ਉੱਥੇ ਹੀ ਜਿਹੜਾ ਸੰਸਕਾਰ ਹੋ ਜਾਇਆ ਕਰੂਗਾ।
ਜੀ।
ਸੋ ਇੱਦਾਂ ਦੀਆਂ ਇੱਕ ਸਫਾਈ ਵਾਲੀ, ਹੋਰ ਸੀ ਸੀ ਟੀ ਵੀ ਕੈਮਰੇ, ਇਹ ਸਾਰੀਆਂ ਮੇਰੀ ਪ੍ਰਾਇਓਰਟੀ ਹੈ।
ਜੀ।
ਔਰ ਮੈਂ ਸਾਰੇ ਆਪਣੇ ਹਲਕੇ ਵਾਲਿਆਂ ਨੂੰ ਜਿੱਥੇ ਤਿਉਹਾਰਾਂ ਦੀ ਵਧਾਈ ਦਿੰਦਾ, ਉੱਥੇ ਮੈਂ ਉਹਨਾਂ ਨਾਲ ਵਾਅਦਾ ਵੀ ਕਰਦਾ ਕਿ ਆਉਣ ਵਾਲੇ ਦਿਨਾਂ 'ਚ ਜਦੋਂ ਕਾਰਪੋਰੇਸ਼ਨ ਬਣ ਗਈ, ਮੇਰੇ ਸਾਰੇ ਸਾਥੀ ਤੁਸੀਂ ਜਿਤਾ ਦਿੱਤੇ, ਉਦੋਂ ਅਸੀਂ ਹੋਰ ਵੀ ਤਤਪਰ ਹੋ ਕੇ ਹੋਰ ਜ਼ਿਆਦਾ ਚੰਗੀ ਤਰ੍ਹਾਂ ਡਿਵੈਲਪਮੈਂਟ ਕਰ ਸਕਾਂਗੇ।
ਮੈਂ ਸੰਜੀਵ ਅਰੋੜਾ, ਇੰਚਾਰਜ ਵਾਰਡ ਨੰਬਰ ਉੱਨੀ, ਜੋ ਕਿ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਜੀ ਨੇ ਮੇਰੀ ਡਿਊਟੀ ਲਗਾਈ ਸੀ। ਮੈਂ ਇੱਥੇ ਤਨ ਮਨ ਧਨ ਨਾਲ ਲਾਈ, ਜਿਵੇਂ ਕਿ ਇੱਥੇ ਸੜਕਾਂ ਬਣਾਈਆਂ, ਦੀਵਾਲੀ ਦਾ ਤੋਹਫਾ, ਜਿਵੇਂ ਸੱਤ ਨੰਬਰ ਹਾਤਾ ਬਦਨ ਸਿੰਘ ਗਲੀ, ਅੱਠ ਨੰਬਰ ਮੇਨ ਗਲੀ, ਰੇਲਵੇ ਰੋਡ, ਜੋ ਕਿ ਬਹੁਤ ਹੀ ਖੱਡੇ ਭਰੇ ਸੀ, ਬਹੁਤ ਹੀ ਸ਼ਿਕਾਇਤਾਂ ਹੁੰਦੀਆਂ ਸੀ ਵੀ ਗੱਡੀਆਂ ਇੱਧਰ ਨੂੰ ਹੋ ਜਾਂਦੀਆਂ ਵਾ, ਜਵਾਕ ਡਿੱਗ ਜਾਂਦੇ ਨੇ। ਹੁਣ ਉੱਥੇ ਬੜੀ ਵਧੀਆ ਸੜਕ ਬਣਾ ਦਿੱਤੀ ਗਈ ਹੈਗੀ ਆ, ਜੋ ਕਿ ਸਾਡੇ ਡਾਕਟਰ ਸਾਹਿਬ ਜੀ ਨੇ ਸਾਨੂੰ ਦੀਵਾਲੀ ਦਾ ਤੋਹਫਾ ਦਿੱਤਾ ਅਤੇ ਇਹ ਸੜਕ ਦਾ ਤੋਹਫਾ ਪੂਰਾ ਕੀਤਾ। ਅਤੇ ਜਿਹੜਾ ਹੁਣ ਸਮਾਰਟ ਕਾਰਡ ਬਣ ਕੇ ਆਏ ਆ, ਉਹ ਤਕਰੀਬਨ ਜਿਹੜੇ ਪਹਿਲਾਂ ਬਣੇ ਹੋਏ ਸੀਗੇ ਉਹ ਬਣ ਕੇ ਨੀਲੇ ਕਾਰਡ ਦੀ ਜਗ੍ਹਾ 'ਤੇ ਆ ਚੁੱਕੇ ਨੇ, ਔਰ ਜੋ ਰਹਿ ਗਏ ਨੇ ਉਹ ਮਹੀਨੇ ਤੱਕ ਬਣ ਕੇ ਆ ਜਾਣਗੇ ਅਤੇ ਉਹ ਪੁਰਾਣੇ ਕਾਰਡ ਮੇਰੇ ਕੋਲ ਪਹੁੰਚ ਚੁੱਕੇ ਨੇ ਅਤੇ ਇੱਕ ਦੋ ਦਿਨ ਤੱਕ ਮੈਂ ਦੇਣੇ ਸ਼ੁਰੂ ਕਰ ਦੇਵਾਂਗਾ। ਜਿਹੜੇ ਨੀਲੇ ਕਾਰਡ ਦਾ ਲੈ ਕੇ ਅਤੇ ਇਹ ਨਵੇਂ ਸਮਾਰਟ ਕਾਰਡ ਦਿੱਤੇ ਜਾਣਗੇ। ਅਤੇ ਮੈਂ ਡਾਕਟਰ ਸਾਹਿਬ ਜੀ ਦਾ ਅਤੇ ਮੈਡਮ ਅਨੀਤਾ ਦਰਸ਼ੀ ਜੀ ਦਾ ਅਤੇ ਜਿੰਨੇ ਵੀ ਸ਼ਹਿਰ 'ਚ ਵਸਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈ ਦਿੰਦਾ।